ਮੈਂ ਇੱਕ ਮਾਂ ਹਾਂ ਤੇ ਆਪਣੇ ਆਪ ਨੂੰ ਸਿੱਖ ਵੀ ਸਦਵਾਉਂਦੀ ਹਾਂ, ਪਰ ਜਿੰਨੀ ਵਾਰ ਵੀ ਇਹ ਗੱਲ ਸੁਣਨੀ ਜਾਂ ਪੜ੍ਹਨੀ ਆ ਨਾ, ਤੇ ਮਨ ਦੇ ਵਿੱਚ ਆਉਂਦਾ ਹੈ ਕਿ ਧੰਨ ਹਨ ਉਹ ਮਾਵਾਂ ਤੇ ਲਾਹਨਤ ਹੈ ਅੱਜ ਮੇਰੇ ਵਰਗੀਆਂ ਮਾਵਾਂ ਤੇ। ਆਪਣੀ ਸੁਰਤੀ ਲੈ ਕੇ ਜਾਓ ਮੀਰ ਮੰਨੂ ਦੀ ਜੇਲ੍ਹ ਦੇ ਵਿੱਚ, ਜਿੱਥੇ ਬੱਚਿਆਂ ਨੂੰ ਉਹਨਾਂ ਦੀਆਂ ਮਾਵਾਂ ਤੋਂ ਖਿੱਚ ਕੇ ਲਿਜਾਇਆ ਜਾ ਰਿਹਾ ਹੈ, ਨੇਜਿਆਂ ਤੇ ਟੰਗ ਕੇ ਉਹਨਾਂ ਨੂੰ ਸ਼ਹੀਦ ਕੀਤਾ ਜਾ ਰਿਹਾ ਹੈ। ਉਹਨਾਂ ਬੱਚਿਆਂ ਦੇ ਟੁਕੜਿਆਂ ਦੇ ਹਾਰ ਪਰੋ ਕੇ ਉਹ ਮਾਵਾਂ ਦੇ ਗਲਾਂ ਦੇ ਵਿੱਚ ਪਾਏ ਜਾ ਰਹੇ ਨੇ। ਉਦੋਂ ਹੀ ਇੱਕ ਮਾਂ ਲਾਗੇ ਖੜ੍ਹੇ ਸਿਪਾਹੀ ਨੂੰ ਬੁਲਾਉਂਦੀ ਹੈ। ਉਹ ਸਿਪਾਹੀ ਦਾ ਜਾਣ ਦਾ ਜਿਗਰਾ ਨਹੀਂ ਹੋ ਰਿਹਾ, ਕਿਉਂਕਿ ਉਸ ਨੂੰ ਪਤਾ ਨਹੀਂ ਮਾਂ ਨੇ ਕੀ ਮੰਗ ਲੈਣਾ ਹੈ। ਨਾਲ ਦਾ ਸਿਪਾਹੀ ਉਸ ਨੂੰ ਹੌਸਲਾ ਦਿੰਦਾ ਹੈ ਤੇ ਕਹਿੰਦਾ ਹੈ ਕਿ ਜਾ ਕੇ ਗੱਲ ਤਾਂ ਸੁਣ, ਜੋ ਵੀ ਉਹ ਮਾਂ ਮੰਗਦੀ ਹੈ, ਪਾਣੀ ਜਾਂ ਜੋ ਕੁਝ ਵੀ, ਉਸ ਨੂੰ ਦੇ ਦੇਈਂ। ਸਿਪਾਹੀ ਮਾਂ ਦੇ ਕੋਲ ਜਾਂਦਾ ਹੈ। ਮਾਂ ਉਸ ਨੂੰ ਕੁਝ ਕਹਿੰਦੀ ਹੈ ਤੇ ਉਹ ਸਿਪਾਹੀ ਉੱਚੀ ਉੱਚੀ ਰੋਣ ਲੱਗ ਪੈਂਦਾ ਹੈ। ਵਾਪਸ ਆਉਂਦਾ ਹੈ ਤਾਂ ਨਾਲ ਦਾ ਸਿਪਾਹੀ ਪੁੱਛਦਾ ਹੈ ਕਿ ਤੈਨੂੰ ਕੀ ਹੋ ਗਿਆ, ਐਸਾ ਕੀ ਕਹਿ ਦਿੱਤਾ ਉਸ ਮਾਂ ਨੇ? ਰੋਂਦਾ ਰੋਂਦਾ ਉਹ ਸਿਪਾਹੀ ਦੱਸਦਾ ਹੈ, ਕਹਿੰਦਾ ਉਹ ਮਾਂ ਕਹਿੰਦੀ ਕਿ ਜਿਹੜੇ ਟੁਕੜੇ ਤੁਸੀਂ ਮੇਰੇ ਗਲ ਦੇ ਵਿੱਚ ਪਾਏ ਨੇ ਨਾ, ਇਹ ਮੇਰੇ ਬੱਚੇ ਦੇ ਨਹੀਂ ਹੈਗੇ। ਮੇਰੇ ਬੱਚੇ ਦੇ ਟੁਕੜਿਆਂ ਦਾ ਹਾਰ ਜਿਹੜਾ ਉਹ ਦੂਜੀ ਮਾਂ ਦੇ ਗਲ ਦੇ ਵਿੱਚ ਹੈ ਤੇ ਮੈਨੂੰ ਮੇਰੇ ਬੱਚੇ ਦੇ ਟੁਕੜਿਆਂ ਦਾ ਹਾਰ ਮੇਰੇ ਗਲ ਦੇ ਵਿੱਚ ਪਾ ਦਿਓ। ਦੋਨੋਂ ਸਿਪਾਹੀ ਇਹ ਸੁਣ ਕੇ ਬਹੁਤ ਹੀ ਹੈਰਾਨ ਨੇ ਤੇ ਮੈਂ ਕਹਿੰਨੀ ਆ, ਧੰਨ ਹੈ ਉਹ ਮਾਂ ਜੋ ਆਪਣੇ ਕਲੇਜੇ ਦੇ ਟੁਕੜੇ ਦੇ ਟੁਕੜੇ ਆਪਣੇ ਗਲ ਦੇ ਵਿੱਚ ਪਾਉਣ ਨੂੰ ਕਹਿ ਰਹੀ ਹੈ। ਤੇ ਲਾਹਨਤ ਹੈ ਅੱਜ ਆਪਾਂ ਮਾਵਾਂ ਤੇ, ਜੋ ਕਿ ਆਪਣੇ ਬੱਚਿਆਂ ਦੇ ਮੋਹ ਦੇ ਵਿੱਚ ਇਸ ਕਦਰ ਗੁਆਚੀਆਂ ਹੋਈਆਂ ਵਾਂ ਕਿ ਸਹੀ ਤੇ ਗਲਤ ਦੀ ਪਹਿਚਾਨ ਹੀ ਭੁੱਲੀ ਬੈਠੀਆਂ ਹਾਂ। ਆਪਣੇ ਬੱਚੇ ਦੇ ਗਲਤ ਨੂੰ ਸਹੀ ਕਹਿ ਰਹੀਆਂ ਹਾਂ, ਉਸ ਦੇ ਕੀਤੇ ਗਲਤ ਕੰਮਾਂ ਤੇ ਪਰਦਾ ਪਾ ਰਹੀਆਂ ਹਾਂ ਤੇ ਆਪ ਹੀ ਉਸ ਨੂੰ ਗਲਤ ਰਸਤੇ ਵੱਲ ਤੁਰਨ ਵੱਲ ਉਸ ਦੀ ਮਦਦ ਕਰ ਰਹੀਆਂ ਹਾਂ। ਆਓ ਭੈਣੋ, ਕਿਤੇ ਆਪਾਂ ਵੀ ਉਹ ਮਾਵਾਂ ਵਰਗੀਆਂ ਬਣ ਜਾਈਏ। ਉਹ ਮਾਵਾਂ ਨੂੰ ਤਾਕਤ ਮਿਲੀ ਸੀ ਗੁਰਬਾਣੀ ਤੋਂ ਤੇ ਸਾਨੂੰ ਵੀ ਮਿਲ ਸਕਦੀ ਹੈ। ਅਰਦਾਸ ਤਾਂ ਕਰੀਏ ਕਿ ਹੇ ਸੱਚੇ ਪਾਤਸ਼ਾਹ, ਤੁਸੀਂ ਆਪ ਮਿਹਰ ਕਰੋ ਤੇ ਸਾਡੇ ਤੋਂ ਇੱਕ ਗੁਰਸਿੱਖ ਮਾਂ ਹੋਣ ਦੇ ਹਰ ਫਰਜ਼ ਨੂੰ ਪੂਰਾ ਕਰਵਾਓ।